ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar. ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਭ ਨੂੰ ਯਾਦ ਹੈ, ਚੰਗੀ ਤਰ੍ਹਾਂ ਪਤਾ ਹੈ, ਭੁੱਲ ਨਹੀਂ ਸਕਦੇ ਕਿ ਸ਼ੰਭੂ ਬਾਰਡਰ ਤੇ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਛੱਡੇ ਗਏ, ਇੱਥੋਂ ਤੱਕ ਕਿ ਗੋਲੀ ਚੱਲਣ ਨਾਲ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ। ਉਹ ਦਿਨ ਜਾਂ ਉਹ ਵਾਰਦਾਤ ਕੋਈ ਭੁੱਲ ਨਹੀਂ ਸਕਦਾ। ਤੇ ਉਸ ਦੇ ਲਈ ਅਕਸਰ ਇਹ ਕਿਹਾ ਜਾਂਦਾ ਕਿ ਜ਼ਖਮ ਤਾਂ ਦਿੱਤੇ ਜਾਂਦੇ ਨੇ, ਪਰ ਜਦੋਂ ਜ਼ਖਮਾਂ ਤੇ ਨਮਕ ਧੂੜਿਆ ਜਾਂਦਾ ਤਾਂ ਦੁੱਖ ਜ਼ਿਆਦਾ ਹੁੰਦਾ। ਇੱਕ ਤਾਂ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ ਤੇ ਹੁਣ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਹਰਿਆਣਾ ਸਰਕਾਰ ਨੇ ਰੈਕਮੈਂਡ ਨਾਮ ਕਰਕੇ ਭੇਜਿਆ ਕਿ ਇਹਨਾਂ ਨੂੰ ਗੈਲੰਟਰੀ ਐਵਾਰਡ ਦਿੱਤੇ ਜਾਣ, ਬਹਾਦਰੀ ਦੇ ਪੁਰਸਕਾਰ ਦਿੱਤੇ ਜਾਣ, ਜਿਨ੍ਹਾਂ ਨੇ ਕਿਸਾਨਾਂ ਨੂੰ ਰੋਕਿਆ, ਜਿਨ੍ਹਾਂ ਨੇ ਕਿਸਾਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਜਿਸ ਦਾ ਜੰਮ ਕੇ ਵਿਰੋਧ ਵੀ ਹੋਇਆ। ਵਿਰੋਧ ਇਸ ਕਦਰ ਤੱਕ ਹੋਇਆ ਕਿ ਮਾਮਲਾ ਕੋਰਟ ਦੇ ਵਿੱਚ ਵੀ ਪਹੁੰਚਿਆ। ਕੋਰਟ ਦੇ ਵਿੱਚ ਇੱਕ PIL file ਕੀਤੀ ਗਈ ਕਿ ਉਹ ਪੁਲਿਸ ਮੁਲਾਜ਼ਮ ਜਾਂ ਅਫਸਰ ਜਿਨ੍ਹਾਂ ਨੇ ਕਿਸਾਨਾਂ ਨੂੰ ਜ਼ਖਮੀ ਕੀਤਾ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਨੇ ਕਿ ਕਿਸਾਨਾਂ ਤੇ ਤਸ਼ੱਦਦ ਕੀਤਾ, ਜਿਨ੍ਹਾਂ ਤੇ ਇਹ ਵੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਦੀ ਮੌਤ ਉਹਨਾਂ ਦੀ ਗੋਲੀਬਾਰੀ ਕਰਕੇ ਹੋਈ ਹੈ, ਤੇ ਉਹਨਾਂ ਨੂੰ ਗੈਲੰਟਰੀ ਐਵਾਰਡ ਕਿਵੇਂ ਦਿੱਤਾ ਜਾ ਸਕਦੇ ਨੇ? ਸੋ ਇਸ ਪੂਰੇ ਮਾਮਲੇ ਦੀ ਅੱਜ ਸੁਣਵਾਈ ਹੋਈ ਤਾਂ ਸੁਣਵਾਈ ਤੋਂ ਦੌਰਾਨ ਇਹ ਪਤਾ ਲੱਗਿਆ ਕਿ ਕੇਂਦਰ ਸਰਕਾਰ ਨੇ ਇਸ ਸਾਰੇ ਦੇ ਸਾਰੇ ਨਾਮ ਰੱਦ ਕਰ ਦਿੱਤੇ ਨੇ। ਪਰ ਮੂਲ ਕਾਰਨ ਰੱਦ ਕਰਨ ਦਾ ਇਹ ਨਹੀਂ ਹੈ ਕਿ ਉਹਨਾਂ ਨੇ ਤਸ਼ੱਦਦ ਕੀਤਾ ਜਾਂ ਕੁਝ ਹੋਰ। ਮੂਲ ਕਾਰਨ ਉਹਨਾਂ ਦਾ ਇਹ ਹੈ ਕਿ ਇਹਨਾਂ ਦੇ ਨਾਮ ਭੇਜਣ ਦੇ ਵਿੱਚ ਹਰਿਆਣਾ ਸਰਕਾਰ ਥੋੜੀ ਲੇਟ ਹੋ ਗਈ ਸੀ, ਇਸ ਕਰਕੇ ਇਹਨਾਂ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਸੋ ਨਹੀਂ ਮਿਲੇਗਾ ਗੈਲੰਟਰੀ ਐਵਾਰਡ। ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਵਾਲੇ ਅਫਸਰਾਂ ਨੂੰ ਗੈਲੰਟਰੀ ਐਵਾਰਡ ਨਹੀਂ ਦਿੱਤਾ ਜਾਏਗਾ। ਹਰਿਆਣਾ ਸਰਕਾਰ ਵੱਲੋਂ ਕੇਂਦਰ ਨੂੰ ਦਿੱਤੀ ਗਈ ਸੀ ਐਵਾਰਡ ਦੇ ਲਈ ਅਫਸਰਾਂ ਦੀ ਸੂਚੀ। ਕੇਂਦਰ ਸਰਕਾਰ ਨੇ ਐਵਾਰਡ ਦੇ ਲਈ ਅਫਸਰਾਂ ਦੀ ਸੂਚੀ ਖਾਰਜ ਕਰ ਦਿੱਤੀ ਹੈ। ਕੇਂਦਰ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਸ ਦੀ ਜਾਣਕਾਰੀ ਦਿੱਤੀ। ਸਰਕਾਰ ਵੱਲੋਂ ਲੇਟ ਕੀਤਾ ਗਿਆ ਸੀ ਅਪਲਾਈ। ਕੇਂਦਰ ਸਰਕਾਰ ਲੇਟ ਅਪਲਾਈ ਕਰਨ ਕਰਕੇ ਹੀ ਇਹ ਸਨਮਾਨ ਨਹੀਂ ਮਿਲ ਸਕਦਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਐਵਾਰਡ ਦੇਣ ਦੇ ਖਿਲਾਫ ਇੱਕ PIL ਪਾਈ ਗਈ ਸੀ। 13 ਫਰਵਰੀ ਨੂੰ ਕਿਸਾਨਾਂ ਨੂੰ ਪੁਲਿਸ ਨੇ ਸ਼ੰਭੂ ਬਾਰਡਰ ਤੇ ਰੋਕਿਆ ਸੀ। ਕਿਸਾਨਾਂ ਨੂੰ ਪੁਲਿਸ ਨੇ ਬੈਰੀਕੇਟਿੰਗ ਕਰਕੇ ਰੋਕ ਦਿੱਤਾ ਸੀ। ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਛੱਡੇ ਗਏ। 13 ਫਰਵਰੀ ਤੋਂ ਹੀ ਸ਼ੰਭੂ ਬਾਰਡਰ ਤੇ ਪੱਕਾ ਧਰਨਾ ਚੱਲ ਰਿਹਾ ਹੈ। ਕੇਂਦਰ ਦੇ ਖਿਲਾਫ ਵਾਅਦਾ ਖਿਲਾਫੀ ਨੂੰ ਲੈ ਕੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਹੁਣ ਸਵਾਲ ਤਾਂ ਬਿਲਕੁਲ ਕਲੀਅਰ ਹੈ ਕਿ ਇਹ ਗੱਲ ਜਿਹੜੀ ਕੀਤੀ ਜਾ ਰਹੀ ਸੀ ਕਿ ਗੈਲੰਟਰੀ ਐਵਾਰਡ ਦੇ ਲਈ ਸਿਫਾਰਿਸ਼ ਕੀਤੀ ਗਈ ਹੈ, ਕਈ ਲੋਕ ਕਹਿ ਰਹੇ ਸੀ ਕਿ ਜੀ ਇਹ ਹਵਾ ਹਵਾਈ ਗੱਲ ਹੈ, ਇਦਾਂ ਦਾ ਕੁਝ ਨਹੀਂ ਹੈ। ਪਰ ਅੱਜ ਇਹ ਬਿਲਕੁਲ ਸਾਫ਼ ਹੋ ਗਿਆ ਕਿ ਐਵਾਰਡ ਦੇਣ ਦੇ ਲਈ ਨਾਮ ਭੇਜੇ ਗਏ। ਨਾਮ ਭੇਜਣ ਦੇ ਵਿੱਚ ਸੂਬਾ ਸਰਕਾਰ ਹੈ ਲੇਟ ਹੋ ਗਈ, ਨਹੀਂ ਤਾਂ ਹੋ ਸਕਦਾ ਕੰਸੀਡਰ ਕੀਤੇ ਵੀ ਜਾਂਦੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖਾਸ ਮਹਿਮਾਨ ਜੁੜੇ ਹੋਏ ਨੇ, ਜਿਨ੍ਹਾਂ ਨੇ ਪਟੀਸ਼ਨ ਪਾਈ ਹੈ, ਉਹ ਵੀ ਸਾਡੇ ਨਾਲ ਪਟੀਸ਼ਨ ਕਰਤਾ ਵੀ ਮੌਜੂਦ ਨੇ। ਐਡਵੋਕੇਟ ਰਵਿੰਦਰ ਬੱਸੀ ਜੀ ਵਕੀਲ ਵੀ ਨੇ ਤੇ ਪਟੀਸ਼ਨ ਕਰਤਾ ਵੀ ਨੇ, ਉਹ ਸਾਡੇ ਨਾਲ ਜੁੜੇ ਹੋਏ ਨੇ। ਇਸ ਦੇ ਨਾਲ ਹੀ ਮਨਜੀਤ ਸਿੰਘ ਰਾਏ ਵੀ ਜੁੜੇ ਹੋਏ ਨੇ, ਪ੍ਰਧਾਨ ਨੇ BKU Doaba ਦੇ। ਬਹੁਤ ਬਹੁਤ ਸਵਾਗਤ ਹੈ ਬੱਸੀ ਸਾਹਿਬ। ਸ਼ੁਰੂਆਤ ਤੁਹਾਡੇ ਤੋਂ ਹੀ ਕਰਦੇ ਹਾਂ। ਬੱਸੀ ਸਾਹਿਬ, ਥੋੜਾ ਜਿਹਾ ਜਾਣਕਾਰੀ ਦਿਓਗੇ ਇਸ ਪੂਰੇ ਮਸਲੇ ਦੀ? ਜੇ ਮੈਂ ਗਲਤ ਨਹੀਂ ਹਾਂ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਇਹ ਸਿਰਫ ਇਸ ਕਰਕੇ ਐਵਾਰਡ ਨਹੀਂ ਦਿੱਤੇ ਜਾ ਰਹੇ ਕਿ ਨਾਮ ਲੇਟ ਭੇਜੇ ਨੇ, ਇਸ ਕਰਕੇ ਐਵਾਰਡ ਕੈਂਸਲ ਨਹੀਂ ਹੋਏ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ?
ਬਿਲਕੁਲ ਸਹੀ ਕਹਿ ਰਹੇ ਹੋ ਹਰਪ੍ਰੀਤ ਜੀ। ਅਸਲ 'ਚ 2 ਜੁਲਾਈ ਨੂੰ ਹਰਿਆਣਾ ਸੀਐਮ ਨੇ ਅਨਾਉਂਸ ਕੀਤਾ ਸੀਗਾ ਕਿ ਜਿਹੜੇ ਵੀ ਪੁਲਿਸ ਮੁਲਾਜ਼ਮਾਂ ਨੇ ਕਿਸਾਨੀ ਅੰਦੋਲਨ ਦਰਮਿਆਨ ਕਿਸਾਨਾਂ ਨੂੰ ਰੋਕਣ 'ਚ ਤੇ ਆਪਣਾ ਬਲ ਪ੍ਰਯੋਗ ਕਰਨ 'ਚ ਜੋ ਵੀ ਆਪਣੀ ਭੂਮਿਕਾ ਨਿਭਾਈ ਹੈ, ਉਹਨਾਂ ਦੇ ਵਿੱਚ 3 ਆਈਪੀਐਸ ਅਫਸਰ ਤੇ 3 ਡੀਐਸਪੀ ਲੈਵਲ ਦੇ ਅਫਸਰ, ਤੇ ਇਹਨਾਂ ਦੇ ਨਾਂ ਅਸੀਂ ਇਹਨਾਂ ਨੂੰ ਗੈਲੰਟਰੀ ਅਵਾਰਡ ਦੇਵਾਂਗੇ।
ਜੀ ਹੂੰ ਹੂੰ ਜੀ ਹੂੰ ਹੂੰ
ਤੇ ਇਸ ਦੇ ਖਿਲਾਫ ਅਸੀਂ ਇੱਕ ਪੀਆਈਐਲ ਮੂਵ ਕੀਤੀ ਸੀਗੀ ਹਾਈ ਕੋਰਟ ਦੇ ਵਿੱਚ, ਜੋ ਅੱਜ ਚੀਫ ਸਾਹਿਬ ਦੇ 113 ਨੰਬਰ ਤੇ ਲੱਗੀ ਸੀ, ਕਿ ਇਹਨਾਂ ਨੇ ਕੋਈ ਐਕਟ ਆਫ ਵੈਲਰ ਨਹੀਂ ਕੀਤਾ, ਇਹਨਾਂ ਨੇ ਕੋਈ ਬਹਾਦਰੀ ਨਹੀਂ ਦਿਖਾਈ, ਇਹਨਾਂ ਨੇ ਨਿਹੱਥੇ ਲੋਕਾਂ ਦੇ ਉੱਤੇ ਲਾਠੀਆਂ ਚਲਾਈਆਂ, ਗੋਲੀਆਂ ਚਲਾਈਆਂ ਤੇ ਨੌਜਵਾਨ ਦੀ ਮੌਤ ਹੁੰਦੀ ਹੈ।
ਜੀ ਹੂੰ ਹੂੰ ਹੂੰ
ਉਸ ਨੌਜਵਾਨ ਦੀ ਮੌਤ ਤੋਂ ਬਾਅਦ ਜ਼ੀਰੋ FIR ਹੁੰਦੀ ਹੈ।
ਜੀ
ਇਹਦਾ ਮਤਲਬ ਕਿ ਇਹ ਐਡਮਿਟ ਕਰਦੇ ਆ ਵੀ ਜਿਹੜੇ ਇਹ ਅਫਸਰ ਹੈ, ਇਹ ਇਸ ਘਟਨਾਕ੍ਰਮ 'ਚ ਇਨਵੋਲਵ ਹੈ ਤੇ ਇਹਨਾਂ ਦੇ ਨਾਮ ਵੀ ਨਾਮਜ਼ਦ ਹੋਣੀ ਚਾਹੀਦੀ ਹੈ।
ਹੂੰ
ਬਹਿਸ ਦੇ ਦਰਮਿਆਨ ਵਕੀਲ ਸਾਹਿਬ ਨੇ ਖੜ ਕੇ ਦੱਸਿਆ ਕਿ ਭਾਈ ਇਹ ਜਿਹੜੇ ਨਾਂ ਭੇਜੇ ਗਏ ਸੀਗੇ, ਇਹ ਇਹਨਾਂ ਨੂੰ ਅਵਾਰਡ ਨਹੀਂ ਦਿੱਤੇ ਜਾ ਰਹੇ ਕਿਉਂਕਿ ਕੇਂਦਰ ਸਰਕਾਰ ਨੇ ਇਹਨਾਂ ਨੂੰ ਲੇਟ ਭੇਜਣ ਕਰਕੇ ਖਾਰਜ ਕਰ ਦਿੱਤਾ ਹੈ।
ਹੂੰ ਜੀ ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਹੁਣ ਇਹ ਅਵਾਰਡ ਨਹੀਂ ਦਿੱਤੇ ਜਾ ਰਹੇ।
ਹਾਂ, ਮਤਲਬ ਇਸ ਕਰਕੇ ਕੰਸੀਡਰ ਨਹੀਂ ਕੀਤੇ ਜਾ ਰਹੇ। ਅੱਛਾ, ਇਹ ਗੱਲ ਦੱਸਿਓ ਕਿ ਇਸ ਬਾਰੇ ਵੀ ਕੋਈ ਚਰਚਾ ਹੋਈ ਹੈ, ਜਿਹੜੀ ਪਟੀਸ਼ਨ ਤੁਸੀਂ ਪਾਈ ਸੀ ਕਿ ਇਹਨਾਂ ਨੇ ਕੋਈ ਬਹਾਦਰੀ ਵਾਲਾ ਕੰਮ ਨਹੀਂ ਕੀਤਾ, ਉਸ ਬਾਰੇ ਕੋਈ ਚਰਚਾ ਨਹੀਂ ਹੋਈ?
ਬਿਲਕੁਲ
ਉਹਦਾ ਕੋਈ ਹਰਿਆਣਾ ਸਰਕਾਰ ਵੱਲੋਂ ਕੋਈ ਤਰਕ ਰੱਖਿਆ ਹੋਵੇ?
ਹਰਿਆਣਾ ਸਰਕਾਰ ਦੇ ਤਰਕ ਵਾਲੀ ਉੱਥੇ ਤੱਕ ਹਲੇ ਗੱਲ ਪਹੁੰਚੀ ਨਹੀਂ ਸੀਗੀ, ਲੇਕਿਨ ਜਿਹੜੀ ਸਾਡੀ ਆਰਗੂਮੈਂਟ ਇਹਦੇ ਵਿੱਚ ਇਹੀ ਸੀਗੀ ਵੀ ਜਿਹੜੀ ਗੈਲੰਟਰੀ ਅਵਾਰਡ ਹੈ, ਗੈਲੰਟਰੀ ਅਵਾਰਡ ਤਾਂ ਜਿਹੜੇ ਸਿਪਾਹੀ ਅਫਸਰ ਜੰਗਾਂ ਦੇ ਵਿੱਚ ਜਾਂ ਜਿੱਥੇ ਟੈਰਰਿਜ਼ਮ ਹੈ, ਟੈਰਰਿਜ਼ਮ ਦੇ ਖਿਲਾਫ, ਦੇਸ਼ ਦੇ ਦੁਸ਼ਮਣਾਂ ਦੇ ਖਿਲਾਫ ਲੜਦੇ ਹੋਏ ਕੋਈ ਬਹਾਦਰੀ ਦਿਖਾਉਂਦੇ ਆ, ਅਵਾਰਡਸ ਗੈਲੰਟਰੀ ਉਹਨਾਂ ਨੂੰ ਦਿੱਤੇ ਜਾਂਦੇ ਆ, ਨਾ ਕਿ ਆਪਦੇ ਹੀ ਸਿਟੀਜ਼ਨਾਂ ਨੂੰ ਲਾਠੀ ਚਾਰਜ ਕਰਨਾ, ਆਪਣੇ ਸਿਟੀਜ਼ਨਾਂ ਤੇ ਗੋਲੀ ਚਲਾਣੀ, ਉਹਨਾਂ ਦਾ ਕਤਲ ਕਰਨਾ।
ਹੂੰ ਹੂੰ ਜੀ ਹੂੰ ਜੀ ਹੂੰ ਹੂੰ ਹੂੰ
ਇਹਨੂੰ ਅਸੀਂ ਐਕਟ ਆਫ ਗੈਲੰਟ ਚ ਨਹੀਂ ਲਿਆ ਸਕਦੇ। ਇਹ ਐਕਟ ਆਫ ਵੈਲਰ ਨਹੀਂ ਹੈ।
ਹੂੰ ਨਹੀਂ ਹੈ।
ਇੱਕ ਪੀਸਫੁਲ ਐਜੀਟੇਸ਼ਨ ਜੋ ਕਿ ਵਰਲਡ ਦਾ ਇੱਕ ਐਗਜ਼ਾਮਪਲ ਬਣਿਆ ਕਿ ਇੰਨਾ ਲੰਬਾ ਕਿਸਾਨਾਂ ਨੇ ਸਬਰ ਰੱਖ ਕੇ ਇੱਕ ਐਜੀਟੇਸ਼ਨ ਕੀਤਾ ਤੇ ਉਹਦੇ ਉੱਤੇ ਸਰਕਾਰ ਨੇ ਕੋਈ ਤਰੀਕਾ ਨਹੀਂ ਛੱਡਿਆ ਉਹਨਾਂ ਨੂੰ ਉਕਸਾਉਣ ਚ, ਉਹਨਾਂ ਨੂੰ ਕੁੱਟਣ ਚ, ਉਹਨਾਂ ਨੂੰ ਮਾਰਨੇ ਚ।
ਬਿਲਕੁਲ ਠੀਕ। ਹਾਂ ਜੀ ਜੀ ਹੂੰ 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 ਹੂੰ
ਤੇ ਐਸੇ ਅਫਸਰਾਂ ਨੂੰ ਗੈਲੰਟਰੀ ਅਵਾਰਡ ਦੇ ਕੇ ਨਵਾਜਣਾ, ਜੇ ਤੁਹਾਨੂੰ ਪੰਜਾਬ ਦਾ ਕਾਲਾ ਦੌਰ ਯਾਦ ਹੋਵੇ ਤੇ ਇਹਨਾਂ ਇਨਾਮਾਂ ਪਿੱਛੇ ਹੀ ਪੁਲਿਸ ਅਫਸਰਾਂ ਨੇ ਬਹੁਤ ਨਿਰਦੋਸ਼ੇ ਲੋਕਾਂ ਦਾ ਕਤਲ ਕਰ ਦਿੱਤਾ ਸੀ।
ਹੂੰ ਬਿਲਕੁਲ ਠੀਕ ਗੱਲ ਤੁਹਾਡੀ, ਬਿਲਕੁਲ ਠੀਕ ਹੈ। ਚਲੋ ਮੈਂ ਆ ਗਿਆ, ਰਾਏ ਸਾਹਿਬ ਵੀ ਮੇਰੇ ਨਾਲ ਮੌਜੂਦ ਹੈ, ਮਨਜੀਤ ਸਿੰਘ ਰਾਏ।
ਸੋ ਇਹਨਾਂ ਨੂੰ
ਹਾਂਜੀ, ਆ ਗਿਆ ਸਰ ਤੁਹਾਡੇ ਕੋਲ। ਰਾਏ ਸਾਹਿਬ, ਮਤਲਬ ਸਟੇਟ ਗਵਰਨਮੈਂਟ ਨੇ ਤਾਂ ਕੋਈ ਕਸਰ ਨਹੀਂ ਛੱਡੀ ਬਹਾਦਰੀ ਪੁਰਸਕਾਰ ਦੇਣ ਦੇ ਲਈ। ਇਹ ਵੱਖਰੀ ਗੱਲ ਹੈ ਕਿ ਇਹ ਸੂਚੀ ਭੇਜਣ ਦੇ ਵਿੱਚ ਥੋੜਾ ਲੇਟ ਹੋ ਗਏ, ਇਸ ਕਰਕੇ ਸੈਂਟਰ ਨੇ ਇਹ ਕੰਸੀਡਰ ਨਹੀਂ ਕੀਤਾ, ਤੇ ਜੇ ਇਹ ਸਮਾਂ ਰਹਿੰਦੇ ਭੇਜਿਆ ਜਾਂਦਾ ਸ਼ਾਇਦ ਸੈਂਟਰ ਨੂੰ ਕੰਸੀਡਰ ਵੀ ਕਰਦਾ, ਕਿਉਂਕਿ ਸੈਂਟਰ ਗਵਰਨਮੈਂਟ ਵੀ ਬੀਜੇਪੀ ਦੀ ਸਰਕਾਰ ਹੈ ਔਰ ਸੂਬੇ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਔਰ ਜੇ ਸਟੇਟ ਨੇ ਇਹ ਤਵੱਜੋ ਕਰਕੇ ਨਾਮ ਭੇਜੇ ਨੇ ਤੇ ਕੇਂਦਰ ਐਕਸੈਪਟ ਵੀ ਕਰ ਲੈਂਦਾ।
ਹਰਪ੍ਰੀਤ ਜੀ, ਦੇਖੋ, ਇਹ ਤਰਾਸਦੀ ਆ ਸਾਡੇ ਭਾਰਤ ਦੀ ਵੀ ਇੱਥੇ ਆਪਣੀ ਆਵਾਜ਼ ਬੁਲੰਦ ਕਰਨ ਲਈ, ਆਪਣੇ ਹੱਕ ਮੰਗਣ ਲਈ ਉਹਨਾਂ ਤੇ ਗੋਲੀਆਂ ਚਲਾਉਂਦੇ ਆ, ਤਸ਼ੱਦਦ ਕਰਦੇ ਆ ਔਰ ਫਿਰ ਜਿਹੜੀ ਸੱਤਾਧਾਰੀ ਕੇਂਦਰ 'ਚ ਸਰਕਾਰ ਹੈ ਜਾਂ ਹਰਿਆਣਾ ਸਰਕਾਰ ਹੈ, ਉਹ ਉਹਨਾਂ ਦੇ ਨਾਂ ਰਿਕਮੈਂਡ ਕਰਕੇ ਭੇਜਦੇ ਨੇ ਵੀ ਇਹਨਾਂ ਨੂੰ ਅਵਾਰਡ ਦਿੱਤੇ ਜਾਣ ਵੀ ਜਿਹੜੇ ਬਹਾਦਰੀ ਦੇ।
ਜੀ ਜੀ,
ਜਿਵੇਂ ਵਕੀਲ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਕਿ ਉਹ ਦੂਸਰੇ ਦੇਸ਼ ਦੇ ਜਾਂ ਕੋਈ ਵੱਡੇ ਕੰਮ ਕੀਤੇ ਹੋਣ, ਆਪਣੇ ਦੇਸ਼ ਦੇ ਲੋਕਾਂ ਤੇ ਨਹੀਂ।
ਜੀ
ਇਹ ਕੇਵਲ ਪੀਸਫੁਲੀ ਪ੍ਰੋਟੈਸਟ ਕਰਦੇ ਆ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਦੇ ਨਾਂ ਭੇਜਣਾ, ਬੜੀ ਇਹ ਮਹਿਕਮਾ ਘਾਤਕ ਗੱਲ ਹੈ ਦੇਸ਼ ਵਾਸਤੇ। ਔਰ ਇਹ ਸੋਚਣਾ ਚਾਹੀਦਾ ਸਰਕਾਰਾਂ ਨੂੰ ਵੀ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੋਣੇ ਚਾਹੀਦੇ ਦੇਸ਼ ਦੇ ਵਿੱਚ ਕਿ ਲੋਕਾਂ ਨੂੰ, ਆਪਣੇ ਲੋਕਾਂ ਨੂੰ ਹੀ ਆਪਣੇ ਦੇਸ਼ ਦੀਆਂ ਸਰਕਾਰਾਂ ਤੋਂ ਭੈ ਆਵੇ। ਇਹ ਭੈ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਪੂਰੇ ਦੇਸ਼ ਦੇ ਵਿੱਚ, ਜਿਹੜੀ ਅੱਜ ਸੱਤਾ 'ਚ ਪਾਰਟੀ ਬੈਠੀ ਹੈ ਜਾਂ ਸਰਕਾਰ ਬੈਠੀ ਹੈ। ਸੋ ਉਹ ਅੱਜ ਜੇਕਰ ਇਹ ਗੱਲ ਉਹਨਾਂ ਨੇ ਆਖੀ ਹੈ, ਸਾਨੂੰ ਨਹੀਂ ਪਤਾ ਵੀ ਕਿਸ ਤਰੀਕੇ ਨਾਲ ਆਖੀ ਹੈ, ਪਰ ਮੈਂ ਇਹ ਗੱਲ ਕਹਾਂਗਾ ਵੀ ਇਹ ਨਾਮ ਭੇਜਣਾ ਹੀ ਜਿਹੜਾ ਉਹ ਗਲਤ ਸੀ, ਨਹੀਂ ਭੇਜਣੇ ਚਾਹੀਦੇ ਸਨ। ਔਰ ਉਲਟਾ ਉਹਨਾਂ ਨੂੰ ਪਨਿਸ਼ ਕਰਨ ਦੀ ਬਜਾਏ, ਜਿਨ੍ਹਾਂ ਨੇ ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ ਉਹਨਾਂ ਤੇ FIR ਦਰਜ ਕਰਨ ਦੀ ਬਜਾਏ, ਦੇਖੋ ਹਰਿਆਣਾ ਨੇ ਤਾਂ ਕਰਨੀ ਕੀ ਹੈ, ਕੇਂਦਰ ਨੇ ਤਾਂ ਕੀ ਕਰਨਾ, ਪੰਜਾਬ ਸਰਕਾਰ ਨੇ ਵੀ ਉੱਤੇ FIR ਜਿਹੜੀ ਜ਼ੀਰੋ, ਤੁਹਾਨੂੰ ਪਤਾ ਸਾਰਾ, ਉਹ ਵੀ 8 ਦਿਨ ਅਸੀਂ ਬੈਠ ਕੇ ਦਰਜ ਕਰਵਾਈ, ਜਿਹਦਾ ਕੋਈ ਮਤਲਬ ਨਹੀਂ ਬਣਦਾ, ਨਾ ਕੋਈ ਨਾਮ ਹੈ ਨਾ ਕੁੱਥੇ ਹੈ।
ਜੀ,
ਸੋ ਇਹ ਇੱਥੇ ਤੱਕ ਸਰਕਾਰਾਂ ਦਾ ਥੱਲੇ ਚਲੇ ਜਾਣਾ, ਲੋਕਤੰਤਰ ਦੀ ਆਵਾਜ਼ ਦਿੰਦੇ ਹੋਏ ਲੋਕਤੰਤਰ ਦਾ ਘਾਣ ਕਰ ਦੇਣਾ ਵੀ ਲੋਕਤੰਤਰ ਨਾਂ ਦੀ ਚੀਜ਼ ਕੋਈ ਹੈ ਹੀ ਨਹੀਂ ਸੋ ਇਹ
ਜੀ, ਜੀ। ਰਾਏ ਸਾਹਿਬ, ਇਹ ਨਾਲੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਪ੍ਰਚਲਨ ਬੜਾ ਮਾੜਾ, ਇਹ ਦੂਜੇ ਪੁਲਿਸ ਮੁਲਾਜ਼ਮਾਂ ਜਾਂ ਅਫਸਰਾਂ ਨੂੰ ਉਕਸਾਉਂਦਾ ਨਹੀਂ ਹੈ ਕਿ ਜੇਕਰ ਤੁਸੀਂ ਵੀ ਇਦਾਂ ਦਾ ਕੋਈ ਕੰਮ ਕਰੋਗੇ ਤਾਂ ਤੁਹਾਡਾ ਨਾਮ ਵੀ ਹੈ ਜਿਹੜਾ ਗੈਲੰਟਰੀ ਅਵਾਰਡ ਲਈ ਜਾਏਗਾ, ਤੁਹਾਨੂੰ ਵੀ ਸਨਮਾਨ ਮਿਲਣਗੇ ਜੇਕਰ ਤੁਸੀਂ ਇਦਾਂ ਦਾ ਕੋਈ ਕੰਮ ਕਰੋਗੇ? ਇਹ ਤੁਹਾਨੂੰ ਲੱਗਦਾ ਨਹੀਂ ਕਿ ਇਹ ਪ੍ਰਵੋਕ ਕਰਨਾ ਹੁੰਦਾ ਦੂਜੇ ਪੁਲਿਸ ਮੁਲਾਜ਼ਮਾਂ ਨੂੰ ਵੀ?
ਬਿਲਕੁਲ ਬਿਲਕੁਲ, ਜਿਵੇਂ ਪਹਿਲਾਂ ਵਕੀਲ ਸਾਹਿਬ ਨੇ ਬੜੇ ਅੱਛੇ ਸ਼ਬਦਾਂ 'ਚ ਕਿਹਾ ਵੀ ਜਦੋਂ ਪਿੱਛੇ 84 ਦਾ ਮਾਹੌਲ ਜਦੋਂ ਵਿਗੜਿਆ, ਪੰਜਾਬ ਦਾ ਵਿਗਾੜਿਆ ਉਹ ਵੀ ਸਰਕਾਰਾਂ ਨਹੀਂ ਸੀ, ਪਰ ਜਦੋਂ ਵਿਗੜਿਆ ਉਦੋਂ ਉਹੀ ਲੋਕ ਜਿਹੜੇ ਸਾਡੇ ਨਿਹੱਥੇ ਨੌਜਵਾਨਾਂ ਨੂੰ ਘਰਾਂ ਤੋਂ ਚੁੱਕ ਚੁੱਕ ਕੇ, ਹਰਪ੍ਰੀਤ ਜੀ ਮੈਂ ਦੱਸਣਾ ਚਾਹਾਂਗਾ ਇੱਕ ਮਿੰਟ ਦੇ ਵਿੱਚ ਹੀ ਸਿਰਫ ਵੀ ਮੇਰੇ ਪਿਤਾ ਜੀ ਮੈਨੂੰ ਕੇਸਰੀ ਪਟਕਾ ਨਹੀਂ ਸੀ ਬੰਨਣ ਦਿੰਦੇ ਵੀ ਪੁਲਿਸ ਚੁੱਕ ਕੇ ਲੈ ਜੂ।
ਜੀ,
ਇਹ ਹਾਲਾਤ ਪੈਦਾ ਕਰਤੇ ਸੀ। ਇਹ ਸਟਾਰ ਲਾਉਣ ਲਈ ਆਪਣੇ ਕੋਈ ਵੀ ਸਿਰ ਤੇ ਜਿਹਨੇ ਕੇਸਰੀ ਰੰਗ ਸਜਾਇਆ ਹੋਇਆ ਉਹਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਸੀ ਤੇ ਝੂਠੇ ਮੁਕਾਬਲੇ ਬਣਾ ਕੇ ਪੇਸ਼ ਕਰਦੇ ਸੀ ਵੀ ਅਸੀਂ ਆਹ ਜੀ ਆਹ ਨੌਜਵਾਨ ਜਿਹੜੇ ਸੀ ਇਹ ਗਰਮ ਦਲੀਏ ਹੈ, ਮਾਰਤੇ, ਆਹ ਕਰਤਾ ਉਹ ਕਰਤਾ, ਤੇ ਆਪਣੇ ਸਟਾਰ ਲਵਾਉਣ ਵਾਸਤੇ। ਸੋ ਇੱਧਰ ਨੂੰ ਹੀ ਇਹ ਸਾਰੇ ਦੇਸ਼ ਦਾ ਰੁਖ ਜਾ ਰਿਹਾ ਹੈ। ਇਹਨਾਂ ਦੇ ਨਾਮ ਭੇਜਣਾ ਰਿਕਮੈਂਡ ਕਰਕੇ। ਔਰ ਉਧਰੋਂ ਮੈਂ ਤਾਂ ਕਹੂੰਗਾ ਭਾਰਤ ਸਰਕਾਰ ਨੂੰ ਇੱਥੇ ਤਾੜਨਾ ਕਰਨੀ ਚਾਹੀਦੀ ਸੀ, ਪਰ ਉਹਨਾਂ ਦਾ ਇਹ ਬਹਾਨਾ ਲਾਉਣਾ ਵੀ ਜੀ ਇਹ ਲੇਟ ਆਏ ਨੇ ਤਾਂ ਕਰਕੇ, ਦਾ ਮਤਲਬ ਪਹਿਲਾਂ ਚੱਲ ਜਾਂਦੇ ਤਾਂ ਤੁਸੀਂ ਇਸ ਗੱਲ ਦੀ ਬਹਾਦਰੀ ਪੁਰਸਕਾਰਾਂ ਨੂੰ ਦੇ ਦਿੰਦੇ ਵੀ ਆਪਣੇ ਦੇਸ਼ ਦੇ ਲੋਕਾਂ ਤੇ ਗੋਲੀਆਂ ਚਲਾਓ, ਆਪਣੇ ਦੇਸ਼ ਦੇ ਲੋਕਾਂ ਨੂੰ ਜਾਨੋਂ ਮਾਰੋ।
ਲਿਸਟ ਲੇਟ ਹੋ ਗਈ। ਹਾਂ।
ਇਹ ਬਿਲਕੁਲ ਘਾਤਕ ਹੈ, ਆਉਣ ਵਾਲੇ ਸਮੇਂ 'ਚ ਦੇਸ਼ ਵਾਸਤੇ ਵੱਡੀ ਘਾਤਕ ਗੱਲ ਹੈ ਜੀ। ਇਹਦੇ ਬਾਰੇ ਬਿਲਕੁਲ ਵਿਚਾਰਨਾ ਚਾਹੀਦਾ। ਔਰ ਮੈਂ ਕਹਾਂਗਾ ਮੌਕੇ ਦੀਆਂ ਸਰਕਾਰਾਂ ਨੂੰ, ਸਾਡੀ ਪੰਜਾਬ ਸਰਕਾਰ ਚੁੱਪੀ ਸਾਧ ਕੇ ਬੈਠੀ ਹੈ। ਇਹ ਕੀ ਕਰਦੇ ਆ? ਇਹਨਾਂ ਨੇ ਕੀ ਲਿਖ ਕੇ ਭੇਜਿਆ ਹੈ? ਕੀ ਇਹਨਾਂ ਨੇ ਉੱਥੇ ਕੁਝ ਆਪਣਾ ਰੋਲ ਅਦਾ ਕੀਤਾ ਨਹੀਂ ਕੀਤਾ?
ਆਓ, ਚੁਣੌਤੀ ਤਾਂ ਮੈਨੂੰ ਲੱਗਦਾ ਕਿ ਪੰਜਾਬ ਦੀ ਸਰਕਾਰ ਨੂੰ ਦੇਣੀ ਚਾਹੀਦੀ ਸੀ ਇਹ ਚੁਣੌਤੀ ਵੀ ਤੁਸੀਂ ਸਾਡੇ ਪੰਜਾਬ ਦੇ ਬਾਸ਼ਿੰਦਿਆਂ ਤੇ ਤਸ਼ੱਦਦ ਕਰਨ ਵਾਲਿਆਂ ਨੂੰ ਗੈਲੰਟਰੀ ਅਵਾਰਡ ਦੇ ਰਹੇ ਹੋ।
ਜੀ ਨਹੀਂ, ਦੇਖੋ, ਜੇਕਰ ਇਹ ਭੇਜਿਆ ਲਿਖ ਕੇ, ਐਵੇਂ ਇਹ ਵੀ ਡਰਾਮੇਬਾਜ਼ੀ ਨਾ ਕਰਨ, ਕਿਉਂਕਿ ਇਹ ਡਟ ਕੇ ਖੜਨ।
ਹੂੰ
ਇਹਨਾਂ ਨੇ FIR ਤਾਂ ਕੀਤੀ ਨਹੀਂ ਦਰਜ, ਉੱਥੇ ਘੁੱਟਨੇ ਟੇਕ ਤੇ।
ਹੂੰ ਹੂੰ
ਅਸੀਂ ਇਹਨਾਂ ਨੂੰ ਹੁਣ ਕਹਿ ਹਟੇ ਹਾਂ ਵੀ ਜਿਹੜਾ ਸ਼ੰਭੂ ਬਾਰਡਰ ਹੈ, ਉਹਦਾ ਜਿਹੜਾ ਘੱਗਰ ਦਾ ਪੁਲ ਹੈ, ਉਹਦੇ ਉੱਪਰ ਦੀਵਾਰ ਖੜੀ ਕੀਤੀ ਹੋਈ ਆ ਜਿਹੜੀ ਪੰਜਾਬ ਦੀ ਹੱਦ ਦੇ ਅੰਦਰ ਹੈ।
ਹੂੰ ਹੂੰ ਹੂੰ
ਫਿਰ ਉਹ ਤੋਂ 500 ਮੀਟਰ ਅੰਦਰ ਡਰੋਨ ਆ ਕੇ ਸਾਡੇ ਬੱਚਿਆਂ ਨੂੰ ਇੰਜਰਡ ਕਰਕੇ ਗਿਆ, ਜਿਨ੍ਹਾਂ ਦੀਆਂ ਸਿਰ ਦੀ ਖੋਪੜੀ, ਇੱਕ ਦੀ ਹੱਡੀ ਕੱਢ ਕੇ ਇੱਥੇ ਰੱਖੀ ਹੋਈ ਪੇਟ 'ਚ।
ਹੂੰ ਹੂੰ
ਉੱਥੇ ਦਾ ਬਠਿੰਡੇ ਦਾ ਲੜਕਾ ਜੀ, ਮੈਂ ਉਹਦੇ ਘਰ ਜਾ ਕੇ ਆਇਆ, ਔਰ ਉਹ ਹੁਣ ਦੁਬਾਰਾ ਹੱਡੀ ਕੱਢ ਕੇ ਇੱਥੇ ਦੁਬਾਰਾ ਸਿਰ 'ਚ ਫਿੱਟ ਕਰਨੀ, ਸਰਜਰੀ ਡਬਲ ਹੋਣੀ ਉਹਦੀ।
ਜੀ। ਹੂੰ ਹੂੰ ਹੂੰ
ਸੋ ਇਦਾਂ ਦੇ ਹਾਲਾਤ ਪੈਦਾ ਕਰਤੇ ਤੇ ਇਹਨਾਂ ਨੇ FIR।
ਹੂੰ
ਅਸੀਂ CM ਸਾਹਿਬ ਨੂੰ ਮਿਲੇ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਘੱਟ ਤੋਂ ਘੱਟ ਸ਼ੰਭੂ ਵਾਲੀ FIR ਤਾਂ ਦਰਜ ਕਰ ਦਿਓ, ਜੇ ਤੁਹਾਨੂੰ ਲੱਗਦਾ ਪਿਓ ਏਰੀਆ ਉਹਨਾਂ ਦਾ ਪੈਂਦਾ ਜੀ, ਸ਼ੰਭੂ ਵਾਲਾ ਏਰੀਆ ਤਾਂ ਤੁਹਾਡਾ ਹੈ।
ਹੂੰ ਹੂੰ
ਪਰ ਨਹੀਂ ਜੀ, ਬਿਲਕੁਲ ਸਾਡਾ CM ਇਹ ਤੇ ਚੁੱਪੀ ਸਾਧ ਕੇ ਬੈਠਾ, ਘੁੱਟਨੇ ਟੇਕੇ ਹੋਏ ਨੇ ਜੀ।
ਬਿਲਕੁਲ ਠੀਕ। ਚਲੋ ਠੀਕ, ਮੈਂ ਆ ਗਿਆ ਰਵਿੰਦਰ ਬੱਸੀ ਸਾਹਿਬ ਤੋਂ। ਬੱਸੀ ਸਾਹਿਬ, ਹਰ ਅਵਾਰਡ ਦੇਣ ਦੇ ਲਈ ਕ੍ਰਾਈਟੇਰੀਆ ਹੁੰਦਾ, ਉਸ ਕ੍ਰਾਈਟੇਰੀਆ ਦੇ ਵਿੱਚ ਕੋਈ ਫਿੱਟ ਬੈਠਦਾ ਤਾਂ ਹੀ ਅੱਗੇ ਉਹਦਾ ਨਾਮ ਭੇਜਿਆ ਜਾਂਦਾ ਹੈ। ਥੋੜਾ ਜਿਹਾ ਦੱਸੋਗੇ ਕਿ ਕੀ ਇਹ ਪੁਲਿਸ ਮੁਲਾਜ਼ਮ ਉਸ ਕ੍ਰਾਈਟੇਰੀਆ ਦੇ ਵਿੱਚ ਫਿੱਟ ਬੈਠ ਰਹੇ ਸੀਗੇ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਦਾ ਨਾਮ ਲਿਖ ਕੇ ਅੱਗੇ ਭੇਜਿਆ ਗਿਆ?
ਦੇਖੋ, ਇਹਨਾਂ ਮੁਲਾਜ਼ਮਾਂ ਨੇ ਹਰਪ੍ਰੀਤ ਜੀ ਬਹੁਤ ਹੀ ਬੁਰੀ ਤਰ੍ਹਾਂ ਕਿਸਾਨਾਂ ਦੀ ਕੁੱਟਮਾਰ ਕੀਤੀ। ਜਿਹੜੇ ਕਿਸਾਨਾਂ ਦੇ ਟਰੈਕਟਰ ਸੀ ਭੰਨੇ, ਉਸ ਤੋਂ ਬਾਅਦ ਓਪਨ ਫਾਇਰਿੰਗ ਕੀਤੀ, ਅੱਗ ਲਾਈ ਗਈ,
ਹੂੰ ਹੂੰ ਹੂੰ
ਆਂਸੂ ਗੈਸ ਦੇ ਗੋਲੇ ਛੱਡੇ ਗਏ ਤੇ ਜਿੰਨਾ ਵੀ ਜੋ ਉਹਨਾਂ ਕੋਲ ਅਸਲਾ ਸੀ ਸਾਰਾ ਵਰਤਿਆ ਇਹਨਾਂ ਨੇ।
ਜੀ। ਹੂੰ
ਤੇ ਸਿਰਫ ਇਸ ਵਾਸਤੇ ਇਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ ਸੀ ਵੀ ਇਹਨਾਂ ਨੇ ਸਰਕਾਰ ਨੇ ਜੋ ਕਿਹਾ ਉਹ ਇਹਨਾਂ ਨੇ ਕਰਿਆ।
ਹੂੰ ਹੂੰ
ਇਹਨਾਂ ਨੇ ਆਪਣੀ ਨੌਕਰੀ ਦੇ ਵਿੱਚ ਇਹ ਨਹੀਂ ਸੋਚਿਆ ਕਿ ਜਿਹੜੇ ਅਸੀਂ ਡਿਸਪਲਿਨ ਫੋਰਸ ਦੇ ਅਫਸਰ ਹਾਂ, ਸਾਡੀ ਇੱਕ ਲਿਮਿਟੇਸ਼ਨਸ ਹੈ, ਅਸੀਂ ਕੋਈ ਸੜਕ ਪਰ ਜਾਂਦੇ ਗੁੰਡਾ ਛਾਪ ਅਨਸਰ ਨਹੀਂ ਹੈ ਵੀ ਜੋ ਵੀ ਚੱਕਿਆ ਕਿਸੇ ਦੇ ਮਾਰਤਾ।
ਹੂੰ ਬਿਲਕੁਲ ਠੀਕ। ਹੂੰ
ਤੁਹਾਨੂੰ ਇਹਨਾਂ ਨੂੰ ਇੱਕ ਆਪਣੇ ਜਜ਼ਬੇ 'ਚ ਰਹਿਣਾ ਚਾਹੀਦਾ ਸੀ, ਹਿਊਮਨ ਰਾਈਟਸ ਦੀ ਵਾਇਲੇਸ਼ਨ ਨਹੀਂ ਕਰਨੀ ਚਾਹੀਦੀ ਸੀਗੀ।
ਹੂੰ
ਇਹਨਾਂ ਨੂੰ ਆਪਣੀਆਂ ਰਿਪੋਰਟਾਂ ਬਣਾ ਕੇ ਹੋਮ ਮਿਨਿਸਟਰੀ ਸੈਂਟਰ ਨੂੰ ਭੇਜਦੇ ਜੇ ਇਹਨਾਂ ਨੂੰ ਕੋਈ ਗਲਤ ਹਦਾਇਤਾਂ ਆ ਰਹੀਆਂ ਸੀਗੀਆਂ।
ਹੂੰ
ਇਹਨਾਂ ਨੇ ਆਪਣੀ ਸਿਰਫ ਵਾਹ ਵਾਹੀ ਖੱਟਣ ਲਈ, ਆਪਣੇ ਸਟਾਰ ਵਧਾਉਣ ਲਈ ਜੋ ਹਰਿਆਣਾ ਸਰਕਾਰ ਕਹੀ ਗਈ ਉਹ ਇਹ ਕਰੀ ਗਏ।
ਇਹਨਾਂ ਨੇ ਨਹੀਂ ਦੇਖਿਆ ਕਿ ਕਿਸੇ ਕਿਸਾਨ ਦਾ ਟਰੈਕਟਰ 10 ਲੱਖ ਦਾ, 15 ਲੱਖ ਦਾ, ਇਹਨਾਂ ਨੇ ਉਹਨੂੰ ਅੱਗ ਲਾ ਦਿੱਤੀ। ਜੇ ਆਪਦੇ ਸਾਈਕਲ ਦਾ ਟਾਇਰ ਵੀ ਪਾੜ ਜੇ ਨਾ, ਤਾਂ ਬੰਦਾ ਚੀਕਾਂ ਮਾਰਦਾ। ਤੇ ਸਰਕਾਰ ਨੇ ਅੱਜ ਤੱਕ ਉਹਨਾਂ ਕਿਸਾਨਾਂ ਦੇ ਜਿਨ੍ਹਾਂ ਦੇ ਟਰੈਕਟਰ ਤੋੜੇ ਗਏ, ਜਿਨ੍ਹਾਂ ਦੇ ਟਾਇਰ ਪਾੜੇ ਗਏ, ਨਾ ਕੋਈ ਰਿਪੋਰਟ ਬਣਾਈ, ਨਾ ਕੋਈ ਉਹਨਾਂ ਨੂੰ ਕੋਈ ਕੰਪਨਸੇਸ਼ਨ ਪੇ ਕੀਤਾ, ਕਿਉਂਕਿ ਉਹ ਸਰਕਾਰੀ ਟੈਰਰਿਜ਼ਮ ਦਾ ਸ਼ਿਕਾਰ ਹੋਏ ਹੈ।
ਬਿਲਕੁਲ ਠੀਕ। ਅੱਛਾ ਜੀ, ਹਾਂ,
ਮੈਂ ਬਲਕਿ ਰਾਏ ਸਾਹਿਬ ਬੈਠੇ ਆ, ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਆਪਣਾ ਘੱਟੋ ਘੱਟ ਤੁਸੀਂ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਤਾਂ ਇੱਕ ਐਸਾ ਵਾਈਟ ਪੇਪਰ ਜਾਰੀ ਕਰੋ ਵੀ ਇਹਨਾਂ ਨੇ ਕਿੰਨਾ ਨੁਕਸਾਨ ਕੀਤਾ,
ਪਤਾ ਤਾਂ ਲੱਗੇ।
ਕਿਉਂਕਿ ਦੇਖੋ ਲੋਕਾਂ ਨੂੰ ਤਾਂ ਹਲੇ ਲੋਕਾਂ ਨੇ ਤਾਂ ਜਿੰਨੇ ਸ਼ਾਰਟ ਟੀਵੀ ਤੇ ਦੇਖ ਲਏ ਉਹੀ ਪਤਾ ਹੈ।
ਹਾਂ,
ਇਹਦੇ ਵਿੱਚ ਕੁਝ ਅਫਸਰ ਤਾਂ ਤੁਹਾਡੇ ਕੈਮਰਾਮੈਨਸ ਨੇ ਆਪ ਉਹਨਾਂ ਨੂੰ ਆਪਣੇ ਕੈਮਰਿਆਂ 'ਚ ਕੈਦ ਕੀਤਾ ਹੋਇਆ ਵੀ ਉਹ ਆਪ ਲਾਠੀ ਚਾਰਜ ਕਰ ਰਹੇ ਹੈ।
ਹੂੰ ਹੂੰ ਆਹੋ ਬਿਲਕੁਲ, ਅਸੀਂ ਉਹ ਤਸਵੀਰਾਂ ਸਾਰੀਆਂ ਦਿਖਾਈਆਂ ਵੀ ਹੈ।
ਤੇ ਇਸ ਕਰਕੇ
ਬੱਸੀ ਜੀ, ਜਿਹੜੀ ਗੱਲ ਰਾਏ ਸਾਹਿਬ ਨੇ ਕੀਤੀ ਹੈ ਕਿ ਪੰਜਾਬ ਸਰਕਾਰ ਨੇ ਵੀ ਕੋਈ ਐਕਸ਼ਨ ਨਹੀਂ ਲਿਆ, ਕੀ ਪੰਜਾਬ ਸਰਕਾਰ ਦੀ ਜੁਡਿਕਸ਼ਨ ਬਣਦੀ ਹੈ ਐਕਸ਼ਨ ਲੈਣ ਦੇ ਲਈ?
ਹਾਂਜੀ
ਕਿਉਂਕਿ ਉਹ ਤਾਂ ਕਹਿ ਰਹੇ ਨੇ ਕਿ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਨੇ ਕੀਤਾ, ਹਰਿਆਣਾ ਦੀ ਪੁਲਿਸ ਦੀ ਜੁਡਿਕਸ਼ਨ ਹੈ।
ਬੜਾ ਡੁੱਬੀ ਤਾਂ ਤਾਂ ਜੇ ਸਾਹ ਨਹੀਂ ਆਇਆ।
ਹੂੰ
ਜੇ ਸਾਡੀ ਸਰਕਾਰ ਕੰਮ ਦੀ ਹੁੰਦੀ ਤਾਂ ਸਾਡੀ ਕਿਆ ਸਾਡੇ ਟਰੈਕਟਰ ਬਾਰਡਰ ਤੇ ਰੁਕ ਜਾਂਦੇ?
ਹੂੰ
ਸਰਕਾਰ ਨੇ ਅੱਜ ਤੱਕ ਕਿਹੜਾ ਰਸਤਾ ਅਪਣਾਇਆ ਕਿ ਤੁਸੀਂ ਹਾਈਵੇ ਖੋਲੋ?
ਹੂੰ
ਜੇ ਉਹਨਾਂ ਨੇ ਪੰਜਾਬ ਸਰਕਾਰ ਪੰਜਾਬ ਦੀ ਧਰਤੀ ਦੇ ਉੱਤੇ ਬਾਰਡਰ ਬਣਾਇਆ ਹੋਇਆ, ਕਿਹੜਾ ਇਹਨਾਂ ਨੇ ਟ੍ਰੈਸਪਾਸਿੰਗ ਦਾ ਪਰਚਾ ਕਰਤਾ?
ਹੂੰ ਬਿਲਕੁਲ।
ਸ਼ੁਭ ਕਰਨ ਦੀ ਮੌਤ ਤੋਂ ਬਾਅਦ ਜਦੋਂ ਦਬਾਅ ਬਣਿਆ ਜ਼ੀਰੋ FIR ਕਰਨੀ, ਇਹ ਸਰਕਾਰ ਦੀ ਹਾਰ ਹੈ।
ਹੂੰ
ਬਾਏ ਨੇਮ ਇਹਨਾਂ ਨੇ ਕਿਉਂ ਨਹੀਂ ਪਰਚਾ ਦਰਜ ਕਰਿਆ?
ਹੂੰ
ਅੱਜ ਹਰਿਆਣਾ ਸਰਕਾਰ ਐਡਮਿਟ ਕਰ ਰਹੀ ਹੈ ਕਿ ਇਹਨਾਂ ਸਾਡੇ ਅਫਸਰਾਂ ਨੇ ਇਹ ਕਾਰਜ ਕਰੇ ਹੈ, ਇਹ ਕਿਉਂ ਨਹੀਂ ਇਹਨਾਂ ਨੂੰ ਨਾਮਜ਼ਦ ਕਰਦੇ?
ਹੂੰ ਆ ਹੁਣ ਤਾਂ ਨਾਮ ਵੀ ਸਾਹਮਣੇ ਆ ਗਏ।
ਨਾਮ ਸਾਹਮਣੇ ਜਿਨ੍ਹਾਂ ਦੇ ਅਵਾਰਡ, ਗੈਲੰਟਰੀ ਅਵਾਰਡ ਕਿਹਾ ਜਾ ਰਿਹਾ, ਗੈਲੰਟਰੀ ਅਵਾਰਡ ਕਿਹਾ ਜਾ ਰਿਹਾ ਇਸ ਚੀਜ਼ ਨੂੰ,
ਹਾਂ ਹੂੰ
ਤੇ ਉਹ ਲੋਕਾਂ, ਉਹ ਅਫਸਰਾਂ ਦੇ ਨਾਮ ਇਹ ਜ਼ੀਰੋ FIR ਦੇ ਵਿੱਚ ਨਾਮਜ਼ਦ ਕਰਕੇ ਪੰਜਾਬ ਸਰਕਾਰ ਨੂੰ ਇਨਕੁਆਇਰੀ ਕਰਕੇ ਇਹਨਾਂ ਨੂੰ ਅੰਦਰ ਸਿੱਟਣਾ ਚਾਹੀਦਾ।
ਬਿਲਕੁਲ ਠੀਕ ਪੁਆਇੰਟ ਚੁੱਕਿਆ ਤੁਸੀਂ। ਰਾਏ ਸਾਹਿਬ ਤੋਂ ਲੈਣੇ ਇਸ ਤੇ ਰਿਐਕਸ਼ਨ। ਹਾਂ ਹਾਂ, ਕਿਉਂਕਿ ਇਹ ਨਾਮ ਨਾਮਜ਼ਦ ਇਸ ਲਈ ਕੀਤੇ ਗਏ ਕਿ ਇਹਨਾਂ ਨੇ ਕਿਸਾਨਾਂ ਨੂੰ ਬਾਰਡਰ ਤੇ ਰੋਕਿਆ ਜਾਂ ਲਾਠੀਚਾਰਜ ਕੀਤੀ, ਇਹ ਇਹਨਾਂ ਦਾ ਦਾਅਵਾ ਹੈ ਕਿ ਕੇਂਦਰ ਸਰਕਾਰ ਉਹ ਮੰਨੇ ਹੈ।
ਉਹ ਮੰਨਿਆ, ਐਡਮਿਟ ਕੀਤਾ ਉਹਨਾਂ ਨੇ।
ਰਾਏ ਸਾਹਿਬ, ਜਿਹੜਾ ਅਣਪਛਾਤੀ ਪੁਲਿਸ ਸੀ, ਅਨਨੋਨ ਪੁਲਿਸ ਮੁਲਾਜ਼ਮ ਸੀ, ਹੁਣ ਤਾਂ ਨੋਨ ਹੋ ਗਏ ਜਿਨ੍ਹਾਂ ਦੇ ਨਾਮ ਉੱਥੇ ਭੇਜੇ ਗਏ, ਤੁਹਾਨੂੰ ਲੱਗਦਾ ਨਹੀਂ ਕਿ ਜ਼ੀਰੋ FIR 'ਚ ਹੁਣ ਤਾਂ ਨਾਮ ਦਰਜ ਹੋ ਸਕਦੇ ਆ?
ਬਿਲਕੁਲ ਬਿਲਕੁਲ ਹਰਪ੍ਰੀਤ ਜੀ, ਅਸੀਂ ਜੇ ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹਾਂਗਾ, ਜਿਸ ਦਿਨ ਜਿਹੜਾ ਕਮਿਸ਼ਨ ਬਣਾਇਆ ਹਾਈ ਕੋਰਟ ਨੇ, ਜਿਹਦੇ ਵਿੱਚ ਇੱਕ ਜੱਜ ਨੇ ਰਿਟਾਇਰ ਔਰ ਇੱਕ DIG ਨੇ ਰਿਟਾਇਰ, ਉਹ ਹਰਿਆਣਾ ਪੁਲਿਸ ਦੇ ਨੇ।
ਜੀ।
ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਉਹ ਸਾਡੇ ਕੋਲ ਮੰਨ ਕੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਵਿਖਾਏ ਵੀ ਉਹ ਜਿਹੜੇ ਗੈਸ ਦੇ ਗੋਲੇ ਸਿੱਟੇ ਗਏ ਨੇ ਸਾਡੇ ਤੇ, ਵੀ ਉਹ ਕਿਹੜੇ ਨੇ ਮੌਚਰ ਟਾਈਪ, ਉਹ ਜਦੋਂ ਵਿਖਾਏ ਤੇ ਉਹਨਾਂ ਨੇ ਮੰਨਿਆ ਵੀ ਇਹ ਅਸੀਂ ਕਿੱਥੇ ਸੁੱਟਦੇ ਆ।
ਹੂੰ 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 ਹੂੰ
ਜਦੋਂ ਕੋਈ ਦਰਵਾਜ਼ੇ ਦੇ ਅੰਦਰ ਜਾ ਕੇ ਛੁਪ ਕੇ ਬੈਠਾ ਹੋਵੇ ਤੇ ਉਹਨੂੰ ਕੋਈ ਹੋਰ ਬਾਹਰ ਕੱਢਣਾ ਹੋਵੇ ਤਾਂ ਫਿਰ ਦਰਵਾਜ਼ਾ ਪਾੜ ਕੇ ਉਹ ਅੰਦਰ ਜਾਂਦੇ ਨੇ।
ਹੂੰ
ਉਹ ਐਗਰੀ ਕੀਤਾ ਡੀਆਈ ਸਾਹਿਬ ਨੇ ਵੀ ਇਹ ਉਹ ਨੇ, ਫਿਰ ਦਰਵਾਜ਼ਾ ਪਾੜ ਕੇ ਅੰਦਰ ਜਾ ਕੇ ਉਹ ਗੈਸ ਜਿਹੜੀ ਅੰਦਰ ਸਿੱਟਦੇ ਨੇ। ਸੋ ਉਹ ਲੋਕਾਂ ਦੇ ਸਿਰਾਂ 'ਚ ਮਾਰੇ, ਲੋਕਾਂ ਦੀਆਂ ਲੱਤਾਂ 'ਚ ਮਾਰੇ। ਤੇ ਤੁਸੀਂ ਹਾਲਾਤ ਵੇਖੋ ਵੀ ਇੱਥੇ ਹਾਲਾਤ ਕਿਹੜੇ ਨੇ, ਕਿੱਥੋਂ ਆਸ਼ਾ ਕਰ ਸਕਦੇ ਸੀ ਵੀ ਕੋਈ ਇਨਸਾਫ ਦੀ ਆਸ਼ਾ ਹੋ ਸਕਦੀ ਹੈ ਵੀ ਇਹ ਕੋਈ FIR ਜਿਹੜੀ ਫੇਰ ਸਰਕਾਰ ਨਾ ਕਰੇ, ਨਾਮ ਸਾਹਮਣੇ ਆ ਗਏ ਫਿਰ ਨਾ ਕਰੇ। ਅਸੀਂ ਤਾਂ ਉਹਨਾਂ ਨੂੰ ਵੀ ਕਿਹਾ ਉਦਣ ਜਿਹੜਾ ਕਮਿਸ਼ਨ ਬਣਿਆ ਵੀ ਆਹ ਅਫਸਰ ਜਿਹੜੇ ਆ ਜਿਨ੍ਹਾਂ ਨੂੰ ਹੁਣ ਸਨਮਾਨ ਕਰਨ ਲਈ ਨਾਮ ਭੇਜਿਆ, ਇਹਨਾਂ ਦਾ ਰੋਲ ਸਾਹਮਣੇ ਆ ਗਿਆ ਜੀ, ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ। ਹੁਣ ਕਰਨਾ ਤਾਂ ਸਰਕਾਰ ਨੇ ਕਰਾਉਣਾ ਨਾ ਜੀ, ਕਿਸਾਨ ਵਿਚਾਰਾ ਕੀ ਕਰੂਗਾ ਜੀ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਇੱਕ ਆਖਰੀ ਸਵਾਲ ਰਾਏ ਸਾਹਿਬ, ਕਿਉਂਕਿ ਇਹ ਅੜੀ ਹਲੇ ਵੀ ਬਰਕਰਾਰ ਹੈਗੀ ਹੈ, ਸੁਪਰੀਮ ਕੋਰਟ ਨੇ ਕਿਹਾ ਕਿ ਕਮੇਟੀ ਬਣਾ ਦਿੱਤੀ ਜਾਵੇ, ਕਮੇਟੀ ਤੈਅ ਕਰੇ, ਉਸ ਦਿਸ਼ਾ ਵੱਲ ਕੋਈ ਕਦਮ ਵਧਾਇਆ ਗਿਆ? ਕੋਈ ਕਮੇਟੀ ਬਣਾਈ ਗਈ ਹੈ? ਕੋਈ ਰਾਬਤਾ ਹਰਿਆਣਾ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਨੇ ਤੁਹਾਡੇ ਨਾਲ ਕੀਤਾ?
ਹਰਪ੍ਰੀਤ ਜੀ, ਪਹਿਲੀ ਗੱਲ ਤਾਂ ਕੋਈ ਰਾਬਤਾ ਕਾਇਮ ਨਹੀਂ ਹੋਇਆ ਹਾਲੇ ਤੱਕ। ਪਰ ਮੈਂ ਬੇਨਤੀ ਕਰਾਂ, ਅਸੀਂ ਮਾਨਯੋਗ ਸਰਵਉੱਚ ਅਦਾਲਤ ਦਾ ਸਨਮਾਨ ਕਰਦੇ ਹਾਂ ਪਰ ਮੈਂ ਬੇਨਤੀ ਕਰਾਂ ਹਾਲਾਤ ਇਹ ਬਣ ਗਏ, ਸਾਨੂੰ ਹੁਣ ਇੰਜ ਲੱਗ ਰਿਹਾ ਭਈ ਸਾਨੂੰ ਇਨਸਾਫ ਅਦਾਲਤਾਂ ਚੋਂ ਵੀ ਮਿਲੇਗਾ ਕਿ ਨਹੀਂ ਮਿਲੇਗਾ।
ਜੀ ਜੀ,
ਸਾਡੀ ਸੁਪਰੀਮ ਕੋਰਟ ਇਹਨੂੰ ਠੰਡੇ ਬਸਤੇ ਤਾਂ ਨਹੀਂ ਪਾ ਰਹੀ। ਜਿਹੜਾ ਮਾਨਯੋਗ ਹਾਈ ਕੋਰਟ ਨੇ ਪੰਜਾਬ ਹਰਿਆਣਾ ਦੀ ਨੇ ਫੈਸਲਾ ਦਿੱਤਾ, ਉਹਨੂੰ ਇੱਕ ਹਫ਼ਤੇ 'ਚ ਖੋਲਣਾ ਸੀ ਤੇ ਪਰ ਉਹਨੂੰ ਮੁੜ ਕੇ ਠੰਡੇ ਬਸਤੇ ਤਾਂ ਨਹੀਂ ਪਾਤਾ, ਇਹ ਕਿਸੇ ਦਬਾਅ ਹੇਠ ਤਾਂ ਨਹੀਂ। ਸੋ ਇਹ ਬੜੇ ਸ਼ੱਕ ਦੇ ਘੇਰੇ 'ਚ ਆ, ਜਿਹੜਾ ਬੜਾ ਦੇਸ਼ ਲਈ ਘਾਤਕ ਹੈ ਜੀ।
ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬੱਸੀ ਸਾਹਿਬ ਤੁਹਾਡਾ ਵੀ, ਰਾਏ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਮਸਲਾ ਬੇਹੱਦ ਗੰਭੀਰ ਹੈਗਾ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਸਨਮਾਨ ਦੇਣਾ ਹੈ, ਉਹ ਪੁਲਿਸ ਮੁਲਾਜ਼ਮ ਜਿਨ੍ਹਾਂ ਦੇ ਨਾਮ ਗੈਲੰਟਰੀ ਅਵਾਰਡ ਦੇ ਲਈ ਨਾਮਜ਼ਦ ਕੀਤੇ ਜਾ ਰਹੇ ਨੇ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ, ਜਿਨ੍ਹਾਂ ਤੇ ਇਹ ਇਲਜ਼ਾਮ ਹੈ ਕਿ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਛੱਡੇ ਗਏ, ਤੇ ਪੰਜਾਬ ਦੀ ਸਰਕਾਰ ਕਹਿੰਦੀ ਸਾਨੂੰ ਪਤਾ ਨਹੀਂ ਉਹ ਪੁਲਿਸ ਮੁਲਾਜ਼ਮ ਕਿਹੜੇ ਨੇ, ਪਰ ਹਰਿਆਣਾ ਸਰਕਾਰ ਕਹਿੰਦੀ ਸਾਨੂੰ ਪਤਾ ਉਹ ਪੁਲਿਸ ਮੁਲਾਜ਼ਮ ਕਿਹੜੇ ਨੇ, ਉਹਨਾਂ ਦੇ ਨਾਮ ਦੀ ਲਿਸਟ ਬਣਾ ਕੇ ਗੈਲੰਟਰੀ ਅਵਾਰਡ ਲਈ ਦਿੱਤੀ ਗਈ। ਇਹ ਗੱਲ ਵੱਖਰੀ ਹੈ ਕਿ ਕੇਂਦਰ ਦੀ ਸਰਕਾਰ ਨੇ ਗੈਲੰਟਰੀ ਅਵਾਰਡ ਦੇਣ ਤੋਂ ਸਿਰਫ ਇਸ ਕਰਕੇ ਮਨਾ ਕਰ ਦਿੱਤਾ ਕਿ ਇਹ ਨਾਮ ਲੇਟ ਆਏ ਨੇ, ਜੇ ਪਹਿਲਾਂ ਆਏ ਹੁੰਦੇ ਤਾਂ ਕੰਸੀਡਰ ਕੀਤੇ ਜਾ ਸਕਦੇ ਸੀ।